ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਕੁਛ ਵੀ ਹੈ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਜਿਹੜੀ ਪਹਿਲੀ ਗੱਡੀ ਪਹੁੰਚੀ ਹੈ, ਆਪਣੇ ਕੋਲੇ ਦੋ ਹਜ਼ਾਰ ਬਾਰਾਂ ਮਾਡਲ ਆ, ਆਪਣੇ ਕੋਲੇ ਪਹੁੰਚੀ ਆਲਟੋ ਗੱਡੀ, ਬਾਰਾਂ ਮਾਡਲ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ, ਮੋਗੇ ਖੜੀ ਹੈ। ਗੱਡੀ ਦੀ ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ। ਗੱਡੀ ਚਲਾਉਣ 'ਚ ਬਹੁਤ ਚੰਗੀ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਇਹਨਾਂ ਨੇ ਦਿਖਾਇਆ, ਜਿਵੇਂ ਕਿ seat cover, matting, music system, ਜਿੰਨੇ ਫੰਕਸ਼ਨ ਹੁੰਦੇ ਆ, ਸਾਰਾ ਕੁਝ ਵਧੀਆ ਹੈਗਾ। ਤੇ ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਘਰ ਦੀ ਗੱਡੀ ਆ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਆ। ਪੰਜਾਬ ਨੰਬਰ ਹੈ ਜੀ। ਸਾਰੇ ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਬਾਰਾਂ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਅਠਾਨਵੇਂ ਸੱਤ ਸੌ ਸਤਾਸੀ ਛਿਆਨਵੇਂ ਅੱਠ ਸੌ ਸੋਲਾਂ, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ scorpio ਪਹੁੰਚੀ ਹੈ ਜੀ। ਜਿਹੜੀ ਗੱਡੀ ਆ ਹਾਂ, ਇਹਦਾ ਮਾਡਲ ਤਾਂ ਦੋ ਹਜ਼ਾਰ ਅੱਠ ਹੈ, ਪਰ ਕਾਪੀ ਇਹਦੀ ਦੋ ਹਜ਼ਾਰ ਬਾਰਾਂ ਚ ਬਣੀ ਹੈ। ਬਾਰਾਂ ਦੇ ਮਾਡਲ ਦੇ ਹਿਸਾਬ ਨਾਲ ਦੋ ਹਜ਼ਾਰ ਸਤਾਈ ਤੱਕ ਇਹਦੀ ਪਾਸਿੰਗ ਹੈ ਤੇ ਪੀਵੀ ਨੰਬਰ ਹੈ ਜੀ। ਤੇ ਚਾਰੋਂ ਟਾਇਰ ਨਵੇਂ ਨੇ, ਸਾਰੀ ਗੱਡੀ ਓਰੀਜਨਲ ਹੈ ਤੇ ਗੱਡੀ ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਕਿਸੇ ਨੇ ਜੇ swift ਡਿਜ਼ਾਇਰ ਜਾਂ ਹੋਰ ਗੱਡੀ ਨਾਲ ਬਦਲਣੀ ਹੋਵੇ ਤਾਂ ਬਦਲ ਵੀ ਲੈਣਗੇ ਜੀ। ਜੇ ਕਿਸੇ ਨੇ ਬਦਲਣੀ ਹੈ, ਡਿਜ਼ਾਇਰ ਗੱਡੀ ਹੈਗੀ ਹੈ ਕਿਸੇ ਕੋਲ, ਤਾਂ ਇਹਨਾਂ ਨੂੰ ਫੋਨ ਕਰ ਲਿਓ ਜੀ। ਜੇ ਕਿਸੇ ਨੇ ਸਿੱਧੀ ਗੱਡੀ ਆ ਖਰੀਦਣੀ ਆ ਤਾਂ ਦੋ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ। ਰੂਪਨਗਰ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖਣੀ ਹੋਵੇ ਰੂਪਨਗਰ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਦੋ ਤੀਹ ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਚੁਰਾਨਵੇਂ ਸੱਤ ਸੌ ਪਚਾਸੀ ਅਠਾਸੀ ਛੇ ਸੌ ਸੱਠ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਹੁਣ ਆਪਾਂ ਇੱਕ swift ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। swift ਗੱਡੀ ਹੈ ਵੀ ਡੀ ਆਈ, ਡੀਜ਼ਲ ਤੇ ਗੱਡੀ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ। ਫਸਟ ਓਨਰ ਹੈ, ਅੱਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਸਰਵਿਸ ਰਿਕਾਰਡ ਹੈਗੀ ਹੈ ਏਜੰਸੀ ਦੇ ਵਿੱਚ, ਸਾਰਾ ਕੁਝ ਵਧੀਆ, ਬੰਪਰ ਟੂ ਬੰਪਰ ਸਾਰੀ ਗੱਡੀ ਜੈਨੂਅਨ ਹੈ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਟਾਇਰ ਬਹੁਤ ਚੰਗੇ ਨੇ।
ਤੇ ਗੱਡੀ ਖੜੀ ਆ ਇਸਮਾਈਲਾਬਾਦ ਜੀ, ਅੰਬਾਲੇ ਤੋਂ ਹਿਸਾਰ ਰੋਡ ਤੇ ਇਹਨਾਂ ਦਾ ਪਿੰਡ ਪੈ ਜਾਂਦਾ ਹੈ। ਚਾਰ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ। ਗੱਡੀ ਘਰ ਦੀ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਬਹੁਤ ਚੰਗੀ ਹਾਲਤ ਹੈ, ਬਹੁਤ ਚੰਗੀ ਗੱਡੀ ਹੈ। ਨੰਬਰ ਮਾਲਕ ਦਾ ਇਕਿਆਸੀ ਛੇ ਸੌ ਇਕਿਆਸੀ ਤੇ ਸਤੱਤਰ ਸੱਤ ਸੌ ਉਣੰਜਾ। ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਜੀ। ਬਾਕੀ ਗੱਡੀ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਆਲ ਤੇ ਸੈੱਟ ਕਰਕੇ ਲਾਜ਼ਮੀ ਕਲਿੱਕ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸਿਓ ਮੈਨੂੰ ਜਰੂਰ ਜੀ।